ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਮੈਂ ਤੁਹਾਡਾ ਆਪਣਾ ਰਜੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ, ਜੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਦੱਸਿਆ ਗਿਆ ਹੈ। ਉੱਥੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ, ਜੋ ਕਿ ਦੋ ਦਿਨ ਪਹਿਲਾਂ ਕਾਲ ਦਿੱਤੀ ਗਈ ਸੀਗੀ, ਜੋ ਰੇਟ ਦੁਬਾਰਾ 'ਚ ਵਧਾਏ ਗਏ ਨੇ ਸਰਕਾਰ ਵੱਲੋਂ, ਉਹਨਾਂ ਨੂੰ ਘਟਾਉਣ ਦੇ ਲਈ ਉੱਥੇ ਅਸੀਂ ਪਹੁੰਚੇ ਹਾਂ। ਉੱਥੇ ਗੱਲਬਾਤ ਕਰਾਂਗੇ ਜੋ ਕਿ ਕਿਸਾਨ ਦੇ ਜਥੇਬੰਦੀ ਦੇ ਅਹੁਦੇਦਾਰ ਨੇ ਅਤੇ ਕੁਝ ਜੋ ਰਾਹਗੀਰ ਲੰਘ ਵੀ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸਾਨ ਜਥੇਬੰਦੀਆਂ ਵੱਲੋਂ ਜੇ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ ਹੈ।
ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਇਹ ਦੇਖੋ, ਜਿਹੜਾ ਇਹ ਲਾਡੋਵਾਲ ਟੋਲ ਤੇ ਇਸ ਸਮੇਂ ਅਸੀਂ ਬੈਠੇ ਹਾਂ ਲੁਧਿਆਣੇ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਹੈ ਦਿੱਲੀ ਤੋਂ ਚੱਲ ਕੇ, ਕਿਉਂਕਿ ਇਹਦੇ ਇੰਨੀ ਇਹਨਾਂ ਨੇ ਲੁੱਟ ਮਚਾਈ ਹੋਈ ਹੈ। ਜੇ ਕਿਸੇ ਦੇ ਫਾਸਟ ਟੈਗ ਨਹੀਂ ਹੈਗਾ ਤਾਂ ਦੋ ਸੌ ਦੀ ਬਜਾਏ ਚਾਰ ਸੌ ਲੈਣਾ। ਉਹ ਤੋਂ ਬਾਅਦ ਜਿਹੜੀ ਦਰਾਂ ਨੇ ਆਪਣੀ ਮਨਮਰਜ਼ੀ ਨਾਲ ਰੇਟ ਚੱਕ ਦੇਣਾ ਜੀ, ਅੱਜ ਡੇਢ ਸੌ ਹੈ, ਕੱਲ੍ਹ ਨੂੰ ਸਾਢੇ ਤਿੰਨ ਸੌ ਕਰ ਦਿਓ, ਕੁਛ ਹੈ। ਉਹਦੇ ਕਰਕੇ ਆਮ ਪਬਲਿਕ ਦੀ ਇਹ ਲੜਾਈ ਹੈ, ਜਿਹਦੇ ਕਰਕੇ ਅਸੀਂ ਬਹਿ ਕੇ ਪਿਛਲੇ ਹਫਤੇ ਸਲਾਹ ਕਰੀ ਸੀ, ਜਦੋਂ ਅਸੀਂ ਨੋਟਿਸ ਵੀ ਦਿਆ ਸੀਗਾ ਸਰਕਾਰ ਨੂੰ ਵੀ ਜਿਹੜੀ ਇਹ ਲੜਾਈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਜਾਂ ਤਾਂ ਦਰਾਂ ਥੋੜ੍ਹੀਆਂ ਕਰ ਦਿਓ ਐਤਵਾਰ ਤੱਕ, ਨਹੀਂ ਅਸੀਂ ਐਤਵਾਰ ਨੂੰ ਅਣਮਿੱਥੇ ਸਮੇਂ ਲਈ ਟੋਲ ਫ੍ਰੀ ਕਰ ਦੇਣਾ, ਜੋ ਅਸੀਂ ਕਰਤੇ ਆ। ਸਵੇਰੇ ਦਸ ਵਜੇ ਅਸੀਂ ਇਕੱਠੇ ਹੋਏ ਹਾਂ, ਉਹ ਤੋਂ ਬਾਅਦ ਅਸੀਂ ਟੋਲ ਫ੍ਰੀ ਕਰਕੇ ਬੈਠੇ ਹਾਂ। ਜਦੋਂ ਤੱਕ ਇਹ ਦਰਾਂ ਪਹਿਲਾਂ ਜਿੱਦਾਂ ਸੀਗੀਆਂ ਵਾਜਬ ਦਰ ਹੋਏ, ਜਿੱਦਾਂ ਆਮ ਟੋਲਾਂ ਦੇ ਕਿਤੇ ਸੌ ਰੁਪਏ ਪਰਚੀ ਹੈ, ਪੰਜਾਹ ਰੁਪਏ ਹੈ, ਡੇਢ ਸੌ ਚਲੋ ਚੱਲਦਾ, ਪਰ ਇਹ ਨਹੀਂ ਵੀ ਬੰਦੇ ਨੇ ਜਾਣਾ ਫਿਲੌਰ ਤੱਕ ਹੈ, ਦੋ ਸੌ ਰੁਪਏ ਦਾ ਉਹਦਾ ਤੇਲ ਨਹੀਂ ਲੱਗਦਾ, ਸਾਢੇ ਚਾਰ ਸੌ ਪਰਚੀ ਦੇਣੀ ਪੈਂਦੀ ਹੈ। ਇਹ ਸਰਾਸਰ ਲੁੱਟ ਹੈ। ਅਸੀਂ ਇਹ ਕਹਾਂਗੇ ਜਦੋਂ ਸਾਡੇ ਤੋਂ ਹਰ ਇੱਕ ਚੀਜ਼ ਦਾ ਟੈਕਸ ਲਿਆ ਜਾਂਦਾ, ਇਹ ਚੀਜ਼ ਦਾ ਅਸੀਂ ਵਾਰ-ਵਾਰ ਕਾਹਤੋਂ ਟੈਕਸ ਦਈਏ? ਕਿਉਂਕਿ ਟੋਲ ਦੇ ਉੱਤੇ ਵੀ ਅਸੀਂ ਟੈਕਸ ਦੇਣਾ, ਹੋਰ ਵੀ ਅਸੀਂ ਟੈਕਸ, ਕੀ ਇਹ ਸਿਰਫ ਪੰਜਾਬ ਹੀ ਰਹਿ ਗਿਆ ਜਿੱਥੇ ਲੁੱਟ ਮਚਾਈ ਕਰਨ ਲੱਗੇ ਹੋਈਆਂ ਨੇ ਕੰਪਨੀਆਂ? ਜਿੰਨੇ ਵੀ ਅੱਜ ਤੱਕ ਉਰੇ ਐਮ ਪੀ ਬਣੇ ਨੇ, ਐਮ ਐਲ ਏ ਬਣੇ ਨੇ, ਚਾਹੇ ਮੌਜੂਦਾ ਸਰਕਾਰ ਹੈ, ਕਿਸੇ ਨੇ ਵੀ ਇਹ ਚੀਜ਼ ਸੋਚਿਆ ਨਹੀਂ। ਸਾਡੇ ਸੀ ਐਮ ਸਾਹਿਬ ਕਹਿੰਦੇ ਆ ਅਸੀਂ ਟੋਲ ਬੰਦ ਕਰਤੇ ਜੀ, ਫ੍ਰੀ ਕਰਤੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਸੀ ਐਮ ਸਾਹਿਬ, ਅਸੀਂ ਇੱਥੇ ਲਾਡੋਵਾਲ ਟੋਲ ਤੇ ਬੈਠੇ ਹਾਂ, ਆਓ ਆ ਕੇ ਇਹ ਬੰਦ ਕਰਾ ਕੇ ਦਿਖਾਓ।
ਕਿਉਂਕਿ ਤੁਸੀਂ ਪੰਜਾਬ ਵਾਲੇ ਟੋਲ ਜਿਨ੍ਹਾਂ ਦੀ ਡੇਟ ਲੰਘ ਜਾਂਦੀ ਹੈ, ਟੈਂਡਰ ਪੂਰਾ ਹੋ ਗਿਆ, ਉੱਥੇ ਜਾ ਕੇ ਸਿਹਰਾ ਲੈ ਲੈਂਦੇ ਵੀ ਟੋਲ ਬੰਦ ਕਰਤੇ, ਪਰ ਜਿੱਥੇ ਜ਼ਰੂਰਤ ਹੈ ਉੱਥੇ ਆਓ, ਆ ਕੇ ਇਹ ਟੋਲ ਦੇ ਉੱਤੇ ਜਿਹੜੀ ਲੁੱਟ ਹੈ ਇਹਨੂੰ ਬੰਦ ਕਰੋ। ਅਦਰਵਾਇਜ਼ ਨਹੀਂ, ਅਸੀਂ ਤਾਂ ਹੁਣ ਬੰਦ ਕਰਿਆ ਹੋਇਆ, ਕਿਉਂਕਿ ਕਿਸਾਨ ਜਥੇਬੰਦੀਆਂ ਨੂੰ ਕੋਈ ਦਿੱਕਤ ਨਹੀਂ, ਸਾਡੇ ਕਾਰਡ ਚੱਲਦੇ, ਅਸੀਂ ਫ੍ਰੀ ਜਾਂਦੇ ਹਾਂ, ਪਰ ਜਿਹੜੀ ਲੜਾਈ ਹੈ ਆਮ ਪਬਲਿਕ ਦੀ ਹੈ, ਵਪਾਰੀ ਵਰਗ ਦੀ ਹੈ, ਛੋਟੇ ਵਪਾਰੀ ਨੇ, ਵੱਡੇ ਨੇ, ਹਰ ਇੱਕ ਦੀ, ਹਰ ਇੱਕ ਨੇ ਲੰਘਣਾ, ਉਹਨਾਂ ਦੀ ਲੜਾਈ ਅਸੀਂ ਲੜਨ ਲੱਗੇ ਹੋਏ ਹਾਂ। ਇਹਦੇ ਕਰਕੇ ਜਦੋਂ ਤੱਕ ਇਹ ਦਰਾਂ ਪਹਿਲਾਂ ਵਾਲੇ ਰੇਟ ਤੇ ਨਹੀਂ ਆਉਂਦੀਆਂ ਹੈਗੀਆਂ, ਉਦੋਂ ਤੱਕ ਇਹ ਲੜਾਈ ਅਸੀਂ ਇੱਦਾਂ ਹੀ ਜਿਉਂਦੇ ਤੋਂ ਰੱਖਾਂਗੇ।
ਕੀ ਲੱਗਦਾ ਕਿ ਲੁਧਿਆਣੇ ਦਾ ਸਭ ਤੋਂ ਵੱਡ- ਮਹਿੰਗਾ ਵੱਡਾ ਟੋਲ ਬਣਾ ਦਿੱਤਾ ਗਿਆ, ਲੇਕਿਨ ਪਿੰਡਾਂ 'ਚ ਜਾਂਦੇ ਆਪਾਂ ਵੱਖਰੇ ਵੱਖਰੇ ਰੇਟ ਹੁੰਦੇ ਨੇ, ਲੇਕਿਨ ਇੱਥੇ ਪਹਿਲਾਂ ਚਾਰ ਸੌ ਤੀਹ ਸੀ, ਫਿਰ ਚਾਰ ਸੌ ਚਾਲੀ ਕਰ ਦਿੱਤਾ ਇਹਨਾਂ ਨੇ ਆਪਣੇ ਆਪ। ਨਾ ਤਾਂ ਪਬਲਿਕ ਨੂੰ ਕੋਈ ਪਤਾ ਲੱਗਦਾ ਕਦੋਂ ਇਹ ਰੇਟ ਵਧਾ ਦਿੰਦੇ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹ ਲੁਧਿਆਣੇ ਦਾ ਨਹੀਂ ਜੀ, ਮੈਂ ਕਿਹਾ ਵੀ ਪੰਜਾਬ ਦਾ ਦਿੱਲੀ ਤੋਂ ਚੱਲ ਪਓ, ਸਭ ਤੋਂ ਮਹਿੰਗਾ ਟੋਲ ਹੈ ਜੀ ਇਹ। ਅੰਬਾਲੇ ਵਾਲਾ ਟੋਲ ਵੀ ਸਸਤਾ ਹੈ, ਕਿਉਂਕਿ ਉਹਦੇ ਕਰਕੇ ਮੇਨ ਕੀ ਹੈ, ਇਹੀ ਸਾਡੀ ਲੜਾਈ ਹੈ ਵੀ ਜਿਹੜੀ ਇੰਨੀ ਲੁੱਟ ਮਚਾਈ ਇੱਥੇ ਹੋਈ ਹੋਈ ਹੈ, ਕਾਹ ਤੋਂ ਇਹਨੂੰ ਕਿਉਂ ਨਹੀਂ ਬੰਦ ਕੋਈ ਕਰਦਾ? ਅਸੀਂ ਇਹ ਜਿਹੜੀ ਲੁੱਟ ਮਚਾਈ ਹੈ ਬੰਦ ਕਰਾਣੀ ਹੈ, ਕਾਲ ਬਜ਼ਾਰੀ ਬੰਦ ਕਰਾਣੀ ਹੈ। ਕਿਉਂਕਿ ਪਹਿਲਾਂ ਸਾਡੇ ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਗਿੱਲ ਨੇ ਰਾਹੋਂ ਰੋਡ ਦਾ ਮੁੱਦਾ ਹੱਲ ਕਰਾਇਆ, ਉਹ ਵੀ ਸਾਨੂੰ ਇਹ ਟੋਲ ਤੇ ਬਹਿ ਕੇ ਕਰਾਉਣਾ ਪਿਆ। ਜੇ ਅੱਜ ਇਹ ਹੱਲ ਹੋਣਾ, ਇਹ ਵੀ ਇੱਥੋਂ ਹੀ ਹੋਣਾ, ਕਿਉਂਕਿ ਅਸੀਂ ਦੇਖਿਆ ਜਿਹੜਾ ਲੀਡਰ ਆ ਉਹ ਸਿਰਫ ਆਪਣੀ ਜੇਬਾਂ 'ਚ ਨੋਟ ਪਾਉਣ ਵਾਲੇ ਆ, ਕਿਸੇ ਨੂੰ ਕੋਈ ਪਬਲਿਕ ਨਾਲ ਮਤਲਬ ਨਹੀਂ। ਹੁਣ ਵੋਟਾਂ ਸੀਗੀਆਂ, ਤੁਹਾਡੇ ਦਰ ਦਰ ਤੇ ਹਰ ਇੱਕ ਦੇ ਆਉਂਦੇ ਸੀਗੇ ਵੀ ਸਾਡੇ ਨਾਲ ਚੱਲੋ, ਸਾਡੇ ਨਾਲ ਚੱਲੋ, ਵੱਖ-ਵੱਖ ਪਾਰਟੀਆਂ ਦੇ। ਪਰ ਜਿਹੜੇ ਬੰਦਿਆਂ ਨੇ ਵੋਟਾਂ ਪਾਤੀਆਂ ਸੀ, ਕਹਿੰਦੇ ਕੋਈ ਗੱਲ ਨਹੀਂ ਜਿੱਥੇ ਪਾਤੀਆਂ ਠੀਕ ਨੇ। ਇਹ ਨਾ ਲੀਡਰਾਂ ਨੂੰ ਇਹ ਤਾਂ ਪੁੱਛੋ ਵੀ ਜਿਹੜਾ ਇੱਥੇ ਲੁੱਟ ਹੋ ਰਹੀ ਹੈ ਕਾਹਤੋਂ ਨਹੀਂ ਤੁਸੀਂ ਬੰਦ ਕਰਾਉਂਦੇ? ਕੀ ਗੱਲ ਤੁਹਾਡੇ ਮੂੰਹ 'ਚ ਜ਼ਬਾਨ ਨਹੀਂ, ਤੁਸੀਂ ਕਾਹਤੋਂ ਨਹੀਂ ਇਹ ਚੀਜ਼ ਬੰਦ ਕਰਾਉਣਾ ਚਾਹੁੰਦੇ? ਇਹ ਮੁੱਦਾ ਵੀ ਸਾਨੂੰ ਚੱਕਣਾ ਪਿਆ, ਜਦ ਕਿ ਕਿਸਾਨ ਜਥੇਬੰਦੀਆਂ ਸਾਡੇ ਆਪਣੇ ਮਸਲੇ ਹੋਰ ਬਹੁਤ ਹੈ। ਸ਼ੰਭੂ ਬਾਰਡਰ ਤੇ ਸਾਡਾ ਮੋਰਚਾ ਚੱਲਿਆ ਹੋਇਆ, ਇੱਕ ਸੌ ਪੱਚੀ ਦਿਨ ਹੋ ਗਿਆ ਸਾਨੂੰ, ਛੱਬੀ ਦਿਨ ਉੱਤੇ ਖਨੌਰੀ ਬਾਰਡਰ ਤੇ, ਰਤਨਪੁਰ, ਡੱਬ ਵਾਲੀ, ਪਰ ਮਜਬੂਰਨ ਸਾਨੂੰ ਇਹ ਮੋਰਚਾ ਚੱਕਣਾ ਪਿਆ ਜਦੋਂ ਅਸੀਂ ਦੇਖਿਆ ਵੀ ਐਮਪੀ ਦੁਬਾਰੇ ਬਣ ਗਏ, ਦੁਬਾਰੇ ਸਰਕਾਰ ਬਣ ਗਈ, ਇਹਨਾਂ ਨੇ ਨਹੀਂ ਕੁਝ ਕਰਿਆ, ਤਾਂ ਅਸੀਂ ਹੁਣ ਦੁਬਾਰੇ ਇਸ ਕੰਮ ਚੱਕਿਆ।
ਜਿਹੜਾ ਤੁਹਾਡਾ ਧਰਨਾ ਆ, ਕਿੰਨੇ ਵਜੇ ਤੋਂ ਲੈ ਕੇ ਹੁਣ ਕਿੰਨੇ ਵਜੇ ਤੱਕ ਜਾਰੀ ਰਹੇਗਾ?
ਇਹ ਲਗਾਤਾਰ ਹੀ ਅਣਮਿੱਥੇ ਸਮੇਂ ਲਈ ਹੈ, ਇਹਦਾ ਕੋਈ ਟਾਈਮ ਨਹੀਂ। ਜਦੋਂ ਤੱਕ ਇਹ ਦਰਾਂ ਥੋੜ੍ਹੀਆਂ ਨਹੀਂ ਹੁੰਦੀਆਂ, ਚਾਹੇ ਜਿੰਨੇ ਵੀ ਦਿਨ ਲੱਗ ਜਾਣ, ਇੱਕ ਦਿਨ ਜਾਂ ਦੋ ਦਿਨ ਦਾ ਨਹੀਂ, ਜਿੰਨੇ ਵੀ ਦਿਨ ਲੱਗ ਜਾਣ, ਜਦੋਂ ਤੱਕ ਇਹ ਟੋਲ ਵਾਪਸ ਨਹੀਂ ਹੁੰਦਾ ਰੇਟ ਜਿਹੜਾ ਵਧਿਆ ਹੋਇਆ, ਉਦੋਂ ਤੱਕ ਆਹੀ ਕੁਝ ਚੱਲੂਗਾ। ਕਿਉਂਕਿ ਇਹਦੇ 'ਚ ਅੱਜ ਸਮਰਥਨ ਟੈਕਸੀ ਯੂਨੀਅਨ ਦਾ ਵੀ ਹੈ, ਟਿੱਪਰ ਯੂਨੀਅਨ ਦਾ ਵੀ ਹੈ, ਹਰ ਇੱਕ ਬੰਦੇ ਦਾ ਉਹ ਹੈ ਸਮਰਥਨ ਹੈ।
ਲੇਕਿਨ ਸੀਐਮ ਭਗਵੰਤ ਮਾਨ ਨੇ ਕਿਤੇ ਨਾ ਕਿਤੇ ਇਹ ਵੀ ਇੱਕ ਵੱਡਾ ਵਾਅਦਾ ਆਪਣੀ ਹਾਲੇ ਤੱਕ ਤੁਸੀਂ ਕੋਈ ਹੋਰ ਟੋਲ ਬੰਦ ਹੋਇਆ ਦੇਖਿਆ?
ਨਹੀਂ, ਐਨ ਐਚ ਵਨ ਵਾਲਾ ਇੱਕ ਵੀ ਨਹੀਂ ਬੰਦ ਹੋਇਆ। ਉਹੀ ਤਾਂ ਮੈਂ ਕਹਿ ਕੇ ਹਟਿਆ ਪਹਿਲਾਂ ਵੀ ਅਸੀਂ ਸੀਐਮ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਵਾਲੇ ਟੋਲ ਤਾਂ ਅਸੀਂ ਬੰਦ ਕਰਦੇ, ਤੁਸੀਂ ਆ ਕੇ ਇਹ ਟੋਲ ਬੰਦ ਕਰੋ ਜਿਹੜੇ ਐਨ ਐਚ ਵਨ ਵਾਲੇ ਆ, ਜਿਹੜੇ ਲੁੱਟ ਸਭ ਤੋਂ ਵੱਧ ਕਰਨ ਲੱਗੇ ਹੋਏ।
ਠੀਕ ਹੈ। ਹਾਂਜੀ ਸਰ, ਧਰਨੇ ਤੇ ਬੈਠੇ ਹੋ ਸਾਰੇ ਕਿਸਾਨ ਜਥੇਬੰਦੀਆਂ, ਸਰ ਕੀ ਮੰਗਾਂ ਲੈ ਕੇ ਬੈਠੇ ਹੋ ਫਿਰ?
ਅੱਜ ਦਾ ਜਿਹੜਾ ਸਾਡਾ ਧਰਨਾ ਵਾ, ਇਹ ਟੋਲ ਫ੍ਰੀ ਕਰਕੇ ਧਰਨਾ ਲਾਇਆ ਅਸੀਂ, ਔਰ ਇਹ ਟੋਲ ਪਲਾਜ਼ੇ ਦੇ ਜਿਹੜੇ ਵਾਧੇ ਰੇਟ ਨੇ ਉਹਨਾਂ ਨੂੰ ਲੈ ਕੇ ਬੁਲਾਇਆ ਵਾ, ਕਿਉਂਕਿ ਇਸ ਟੋਲ ਪਲਾਜ਼ੇ ਦੇ ਇਸ ਸਾਲ 'ਚ ਤਿੰਨ ਵਾਰੀ ਰੇਟ ਵੱਧ ਗਏ ਨੇ। ਔਰ ਅਸੀਂ ਕਹਿੰਦੇ ਸਰਕਾਰ ਨੂੰ ਵੀ ਜਿਹੜਾ ਡੇਢ ਸੌ ਰੁਪਈਆ ਸ਼ੁਰੂਆਤ ਸੀਗਾ ਉਹੀ ਕਰ ਦਿਓ, ਵੀ ਡੇਢ ਸੌ ਦੀ ਪਰਚੀ ਕੱਟੀ ਤਿੰਨ ਚਾਰ ਵਾਰੀ ਗੱਡੀ ਲੰਘ ਜਾਂਦੀ ਸੀ, ਹੁਣ ਚਾਰ ਸੌ ਤੀਹ ਦੀ ਪਰਚੀ ਕਟਾ ਕੇ ਗੱਡੀ ਇੱਕ ਵਾਰੀ ਲੰਘਦੀ ਆ।
ਬੈਨੀਫਿਟ ਕੋਈ ਨਹੀਂਗਾ। ਕੋਈ ਇਹਨਾਂ ਕੋਲ ਟੋਇਲਟ ਨਹੀਂ ਹੈਗੀ, ਕੋਈ ਇਹਨਾਂ ਦੀਆਂ ਲਾਈਟਾਂ ਨਹੀਂ ਜਗਦੀਆਂ, ਟੋਏ ਖੱਡੇ ਪਏ ਆ, ਕੋਈ ਵੀ ਸਾਨੂੰ ਇਹ ਤੋਂ ਪੈ- ਉਹ ਸਹੂਲਤ ਨਹੀਂ ਮਿਲ ਰਹੀ। ਤੇ ਪੈਸਾ ਜਿਹੜਾ, ਚਾਹੇ ਗੱਡੀ ਮਰੂਤੀ ਵਾਲਾ ਲੰਘ ਜੇ, ਚਾਹੇ ਜੈਗਵਰ ਵਾਲਾ ਲੰਘ ਜੇ, ਸਾਰਿਆਂ ਦੀ ਜੇਬ ਕੱਟ ਹੋ ਰਹੀ ਆ। ਅੱਜ ਅਸੀਂ ਪਬਲਿਕ ਹਿੱਤ ਲਈ ਬੈਠੇ ਆ, ਕਿਸਾਨਾਂ ਦੇ ਹਿੱਤ ਲਈ ਨਹੀਂ ਬੈਠੇ, ਪਬਲਿਕ ਹਿੱਤ ਲਈ ਬੈਠੇ ਆ। ਸਾਨੂੰ ਚਾਹੀਦਾ ਪਬਲਿਕ ਨੂੰ ਸਾਡਾ ਸਾਥ ਦੇਣਾ।
ਧਰਨਾ ਕਿੰਨੀ ਦੇਰ ਤੱਕ ਲਗਾਤਾਰ ਚੱਲਦਾ ਰਹੇਗਾ?
ਇਹ ਅਣਮਿੱਥੇ ਸਮੇਂ ਲਈ ਆ, ਜਦ ਤਾਈਂ ਐਨਐਚਏ ਦੇ ਆ ਕੇ ਗੱਲ ਨਹੀਂ ਕਰਦੀ, ਕੋਈ ਰੇਟ ਘੱਟ ਨਹੀਂ ਕਰਦੀ।
ਤੁਹਾਡੇ ਤੁਹਾਡੇ ਵੱਲੋਂ ਜਿਹੜਾ ਰਾਹੋਂ ਰੋਡ ਦਾ ਮੁੱਦਾ ਵੀ ਚੱਕਿਆ ਗਿਆ ਸੀ, ਉਹ ਵੀ ਹੱਲ ਕੀਤਾ ਗਿਆ ਸੀ।
ਹਾਂ, ਰਾਹੋਂ ਰੋਡ ਬਣ ਗਈ ਹੈ ਜੀ, ਉਹ ਵੀ ਇਸੇ ਟੋਲ ਪਲਾਜ਼ੇ ਤੋਂ ਬਣਾਈ ਅਸੀਂ, ਇੱਥੇ ਬਹਿ ਕੇ ਬਣਾਈ ਆ, ਉਹ ਬਣ ਗਈ ਹੈ, ਦੇਖ ਲਓ ਚੱਲਦਾ ਕੰਮ।
ਕੀ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਜਨਤਾ ਨੂੰ ਕਹਿਣਾ ਚਾਹੁੰਦੇ ਵੀ ਇਹ ਮੁੱਦਾ ਤੁਹਾਡਾ ਵਾ, ਸਾਡਾ ਨਹੀਂ ਗਾ। ਸਾਡੀਆਂ ਗੱਡੀਆਂ ਤੇ ਲੰਘਦੀਆਂ ਸੀ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਮੁੱਦਾ ਤੁਹਾਡਾ ਵਾ, ਆ ਕੇ ਨਾਲ ਬੈਠੋ।
ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅਮਰੀਕ ਸਿੰਘ ਸੀਕਰੀ, ਸੀਨੀਅਰ ਵਾਈਸ ਪ੍ਰਧਾਨ ਪੰਜਾਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਟੋਲ ਪਲਾਜ਼ੇ ਤੇ ਬੈਠੇ ਹੋ, ਧਰਨਾ ਪ੍ਰਦਰਸ਼ਨ
ਟੋਲ ਪਲਾਜ਼ੇ ਬੈਠਣ ਦਾ ਇੱਕੋ ਹੀ ਕਾਰਨ ਹੈ ਜੀ, ਜਿਹੜਾ ਇਹ ਟੋਲ ਪਲਾਜ਼ਾ ਆ, ਜਿੱਦਾਂ ਸਾਡੇ ਘੁਮਾਣਾ ਸਾਹਿਬ ਨੇ ਦੱਸਿਆ ਵੀ ਦਿੱਲੀ ਤੋਂ ਲੈ ਕੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਇਹ ਪਬਲਿਕ ਦੇ ਜੇਬ ਤੇ ਸਿੱਧਾ ਸਿੱਧਾ ਡਾਕਾ ਆ, ਬਹੁਤ ਮਹਿੰਗਾ ਟੋਲ ਆ।
ਸਰ, ਦੇਖਿਆ ਜਾਵੇ ਕਿ ਮੋਦੀ ਸਰਕਾਰ ਦੇ ਸਿਰ ਤੇ ਜੂੰ ਕਿਉਂ ਨਹੀਂ ਖਸਦੀ, ਲਗਾਤਾਰ ਵਧਾ, ਹੁਣ ਹੋਰ ਵੀ ਜਿਹੜੀ ਕਾਫੀ ਮਹਿੰਗਾਈਆਂ ਹੋ ਰਹੀਆਂ ਨੇ। ਟੋਲ ਪਲਾਜ਼ਾ ਤੇ ਵੀ ਤੁਸੀਂ ਬੈਠੇ ਹੋ, ਲੇਕਿਨ ਹੋਰ ਵੀ ਮਹਿੰਗਾਈਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੋਦੀ ਸਾਹਿਬ ਜਿਹੜੇ ਆ ਡਿਕਟੇਟਰਸ਼ਿਪ ਆ, ਮੋਦੀ ਨੂੰ ਪਤਾ ਹੀ ਨਹੀਂ ਪਬਲਿਕ ਬਾਰੇ। ਮੋਦੀ ਸਾਹਿਬ ਪਬਲਿਕ 'ਚ ਆ ਕੇ ਬੈਠਣ, ਉਹਨੂੰ ਪਤਾ ਲੱਗੇ ਵੀ ਪਬਲਿਕ ਦੀਆਂ ਮੁਸ਼ਕਲਾਂ ਕੀ ਨੇ ਤੇ ਮਹਿੰਗਾਈ ਕੀ ਚੀਜ਼ ਆ। ਉੱਥੋਂ ਬੈਠ ਕੇ ਕੁਰਸੀ ਤੋਂ ਤਾਂ ਆਪਣਾ ਐਲਾਨ ਕਰੀ ਜਾਂਦਾ, ਪਬਲਿਕ ਬਾਰੇ ਕਦੀ ਗਿਆ? ਕਦੇ ਪਬਲਿਕ 'ਚ ਬੈਠ ਕੇ ਸੁਣਿਆ ਉਹਨੇ? ਕਿਸੇ ਦਾ ਦੁੱਖ ਪਤਾ ਲੱਗਿਆ ਉਹਨੂੰ? ਪਬਲਿਕ ਦਾ ਦੁੱਖ ਤਾਂ ਉਹੀ ਸਮਝ ਸਕਦਾ ਆ ਜਿਹੜਾ ਪਬਲਿਕ ਦੇ ਵਿੱਚ ਰਹਿੰਦਾ ਆ।
ਮੋਦੀ ਸਰਕਾਰ ਤੋਂ ਕੀ ਤੁਹਾਡੀ ਡਿਮਾਂਡ ਆ ਜਿਹੜੀ ਧਰਨੇ 'ਤੇ ਸੂਰੇ
ਅਸੀਂ ਸਰਕਾਰ ਤੋਂ ਡਿਮਾਂਡ ਇਹ ਕਰਦੇ ਆ ਵੀ ਜਿੱਦਾਂ ਹਿਮਾਚਲ ਦੀ ਤਰਜ਼ ਤੇ, ਜਦੋਂ ਆਪਾਂ ਹਿਮਾਚਲ ਸਟੇਟ ਦੇ ਵਿੱਚ ਜਾਂਦੇ ਆ, ਇੱਕ ਵਾਰੀ ਸਾਡੇ ਕੋਲ ਚਾਲੀ ਰੁਪਏ ਦਾ ਟੂਲ ਲਿਆ ਜਾਂਦਾ ਆ। ਅਸੀਂ ਪੂਰਾ ਹਿਮਾਚਲ ਪ੍ਰਦੇਸ਼ ਘੁੰਮਿਆ ਨਾ, ਸਾਡੇ ਕੋਲ ਕੋਈ ਟੂਲ ਨਹੀਂ ਲਿਆ ਜਾਂਦਾ। ਜਦ ਕਿ ਇੱਥੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਇਹਨਾਂ ਨੇ ਟੂਲ ਲਾਏ, ਜਿਹੜਾ ਜੇ ਇਹਨਾਂ ਨੇ ਕੋਈ ਟੂਲ ਲਾਉਣਾ ਵੀ ਆ, ਹਿਮਾਚਲ ਦੀ ਤਰਜ਼ ਤੇ ਇੱਕ ਟੂਲ ਪਲਾਜ਼ਾ ਇਹ ਬਾਰਡਰ ਤੇ ਲਾ ਲੈਣ, ਸਾਡੇ ਕੋਲ ਚਾਲੀ ਪੰਜਾਹ ਜੋ ਬਣਦਾ ਉਸ ਹਿਸਾਬ ਨਾਲ ਟੂਲ ਲੈ ਕੇ, ਤੇ ਬਾਕੀ ਤਾਂ ਪਬਲਿਕ ਦੇ ਜੇਬ ਤੇ ਡਾਕਾ ਨਾ ਮਾਰਨ। ਇੱਥੇ ਅਸੀਂ ਜਾਈਏ, ਵੀਹ ਵੀਹ ਪੰਜਾਹ ਪੰਜਾਹ ਕਿਲੋਮੀਟਰ ਦੇ ਟੋਲ ਲੱਗੇ ਹੋਏ ਆ, ਕਿੰਨੇ ਕਿੰਨੇ ਕੁ ਆਪਾਂ ਟੈਕਸ ਦੇਵਾਂਗੇ? ਗੱਡੀਆਂ ਕਢਾਉਂਦੇ ਤਾਂ ਟੈਕਸ ਦਿੰਦੇ ਆ, ਰੋਡ ਟੈਕਸ ਅਸੀਂ ਦਿੰਦੇ ਆ, ਡੀਜ਼ਲ ਪਵਾਉਂਦੇ ਆ ਤਾਂ ਉਹਦਾ ਅਸੀਂ ਟੈਕਸ ਦਿੰਦੇ ਆ, ਜੇ ਕੋਈ ਪਾਰਟਸ ਲੈਂਦੇ ਆ ਗੱਡੀ ਦਾ ਉਹਦਾ ਟੈਕਸ ਦਿੰਦੇ ਆ। ਇਹ ਤਾਂ ਸਿੱਧੀ ਸਿੱਧੀ ਸਾਡੇ ਜਿਹੜੀਆਂ ਪਬਲਿਕ ਦੇ ਜੇਬਾਂ ਤੇ ਡਾਕਾ ਆ। ਇਹਨੂੰ ਅਸੀਂ ਇਹ ਨਹੀਂ ਕਹਿ ਸਕਦੇ, ਡਾਕਾ ਵੱਜਦਾ ਸਾਡੀ ਪਬਲਿਕ ਦੇ ਜੇਬਾਂ ਤੇ। ਅਸੀਂ ਇਹ ਰੇਟ ਘਟਾਉਣ ਦੀ ਖਾਤਰ ਇਸ ਤੇ ਬੈਠੇ ਆ ਵੀ ਸਾਡਾ ਜਿਹੜਾ ਆ ਇਹ ਪ੍ਰੋਟੈਸਟ ਕਰਨ ਦਾ ਇਹੀ ਕਾਰਨ ਆ ਕਿ ਪਬਲਿਕ ਦਾ ਜਿਹੜਾ ਆ ਮਹਿੰਗਾਈ ਦਾ ਮੁੱਦਾ ਉਹਨੂੰ ਸੋਚਿਆ ਜਾਵੇ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ, ਲੇਕਿਨ ਮਹਿੰਗਾ ਟੋਲ ਪਲਾਜ਼ਾ ਜਿਹਨੂੰ ਅੱਜ?
ਮੈਂ ਕਹਿੰਦਾ ਜੀ ਇੱਦਾਂ ਹੀ ਰਹਿਣਾ ਚਾਹੀਦਾ ਇਹ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਇਹ।
ਤੇ ਜਿਹੜਾ ਤੇ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਟੋਲ ਨੂੰ ਲੈ ਕੇ ਜੀ।
ਭਾਈ ਸਾਹਿਬ, ਪਤਾ ਹੀ ਹੈ ਤੁਹਾਨੂੰ ਵੀ ਇੰਨਾ ਮਹਿੰਗਾ ਕਰ ਦਿੱਤਾ। ਪਹਿਲਾਂ ਡੇਢ ਸੌ ਦੀ ਪਰਚੀ ਸੀਗੀ, ਹੁਣ ਹਰ ਹਰ ਆਦਮੀ ਨੂੰ ਔਖਾ ਹੁੰਦਾ।
ਅੱਜ ਕੋਈ ਰਾਹਤ ਮਿਲ ਰਹੀ ਹੈ?
ਹਾਂਜੀ, ਅੱਜ ਮਿਲ ਰਹੀ ਹੈ ਜੀ।
ਅੱਛਾ ਲੱਗ ਰਿਹਾ ਹੈ?
ਹਾਂਜੀ ਹਾਂਜੀ।
ਬਿਲਕੁਲ ਟੋਲ ਫਰੀ ਹੈਗਾ?
ਹਾਂਜੀ, ਜਿਹੜਾ ਫਿਰ ਅੱਛਾ ਤਾਂ ਅੱਛਾ ਹੀ ਹੈ ਜੀ।
ਅੱਗੇ ਜਦੋਂ ਕਿਸਾਨਾਂ ਵੱਲੋਂ ਧਰਨਾ ਲਾਇਆ ਜਾਂਦਾ ਸੀਗਾ, ਕੁਝ ਲੋਕਾਂ ਦਾ ਕਹਿਣਾ ਸੀਗਾ ਕਿ ਕਿਸਾਨ ਤਾਂ ਵਿਹਲੇ ਆ, ਪਰ ਅੱਜ ਜਿਹੜਾ ਧਰਨਾ ਉਹਨਾਂ ਨੂੰ ਪਬਲਿਕ ਵਾਸਤੇ ਲਾਇਆ ਗਿਆ ਇਸ ਵਾਸਤੇ।
ਹਾਂ, ਨਹੀਂ ਆ ਹਾਂਜੀ, ਨਹੀਂ ਜਿਹੜਾ ਸਹੀ ਆ ਤਾਂ ਸਹੀ ਆ। ਹੁਣ ਤਾਂ ਤੁਹਾਨੂੰ ਪਤਾ ਹੀ ਆ ਵੀ ਆ ਕਿਲੋਮੀਟਰ 'ਤੇ ਫਲੋਰ ਆ, ਜਿੰਨੀ ਵਾਰ ਜਾਣਾ ਉਨੀ ਵਾਰ ਪਰਚੀ ਲੱਗਦੀ ਆ।
ਕਈ ਬੰਦੇ ਤਾਂ ਇਸ ਤਰ੍ਹਾਂ ਦੇ ਹੈਗੇ ਜਿਹੜੇ ਫਿਲੌਰ ਤੋਂ ਲੁਧਿਆਣਾ ਕੰਮ ਕਰਨ ਵੀ ਜਾਂਦੇ ਆ, ਅਪ ਡਾਊਨ ਕਰਦੇ ਆ, ਉਹਨਾਂ ਬਾਰੇ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਉਹ ਹੁਣ ਇਹ ਯਕਦਮ ਹੀ ਵਧਾਈ ਜਾਂਦੇ ਆ, ਹੁਣ ਇੰਨਾ ਕ ਕਿੱਥੇ ਬੰਦਾ ਕਰੂਗਾ।
ਹੁਣ ਕਿਸਾਨਾਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਕਿਸਾਨਾਂ ਵਾਸਤੇ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਵਧੀਆ ਕਰ ਰਹੇ ਆ ਜੇ ਆਮ ਪਬਲਿਕ ਵਾਸਤੇ।
ਸਹਿਮਤ ਹੋ ਉਹਨਾਂ ਦੇ ਕੰਮਾਂ ਨਾਲ ਸਹਿਮਤ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ।
ਧੰਨਵਾਦ।
ਇੰਦਰ।
ਸਰ, ਕਿਹੜੀ ਜਗ੍ਹਾ ਜਾ ਰਹੇ ਹੋ?
ਹੁਸ਼ਿਆਰਪੁਰ।
ਸਰ, ਕਿਸ ਤਰ੍ਹਾਂ ਦੇ ਹੋ ਅੱਜ ਲੁਧਿਆਣਾ ਦੇ ਵਿੱਚ ਇੱਕ ਵੱਡਾ ਟੋਲ ਪਲਾਜ਼ਾ ਜਿਹੜਾ ਮਹਿੰਗਾ ਸੀਗਾ, ਅੱਜ ਕਿਸਾਨਾਂ ਜਥੇਬੰਦੀਆਂ ਵੱਲੋਂ ਧਰਨਾ ਲਗਾ ਕੇ ਜਿਹੜਾ ਬੰਦ ਕੀਤਾ ਗਿਆ ਵਾ, ਅੱਜ ਫ੍ਰੀ ਕਰ ਦਿੱਤਾ ਬਿਲਕੁਲ।
ਭਾਅ ਜੀ, ਇੱਦਾਂ ਆ ਕਿ ਇੱਥੋਂ ਤਾਂ ਕਾਫੀ ਲੰਘਣਾ ਹੁੰਦਾ ਸਾਡਾ ਅਤੇ ਸਾਢੇ ਚਾਰ ਸੌ ਰੁਪਇਆ ਤਾਂ ਟੋਲ ਹੀ ਲੱਗ ਜਾਂਦਾ ਆ, ਠੀਕ ਹੈ। ਇੰਨਾ ਕੋਈ ਫੈਸਿਲਿਟੀ ਵੀ ਨਹੀਂ ਹੈਗੀ, ਇੰਨਾ ਕੋਈ ਵਧੀਆ ਹਾਈਵੇ ਵੀ ਨਹੀਂ ਹੈਗਾ ਅਤੇ ਇੰਨਾ ਕੋਈ ਲੰਬਾ ਸਟਰੈਚ ਵੀ ਨਹੀਂ ਹੈਗਾ ਇੰਨਾ ਜਿੱਥੇ ਟੋਲ ਲੱਗਣਾ ਚਾਹੀਦਾ ਆ। ਮਤਲਬ ਟੋਲ ਹੋਣਾ ਚਾਹੀਦਾ ਕੋਈ ਪੰਜਾਹ ਸੌ ਰੁਪਏ, ਠੀਕ ਹੈ।
ਜੀ
ਇਹ ਕਦੋਂ ਦੀਆਂ ਰੋਡਸ ਬਣੀਆਂ ਹੋਈਆਂ ਆ, ਕੋਈ ਮਤਲਬ ਹੋਵੇ ਨਾ ਕਿ ਕੋਈ
ਲੇਕਿਨ ਆਪਾਂ ਕੋਈ ਵੀ ਵਹੀਕਲ ਲੈਣਾ ਜਾਂ ਕੋਈ ਵੀ ਚੀਜ਼ ਲੈਣਾ, ਉੱਥੇ ਤਾਂ ਫਿਰ ਵੀ ਮਹਿੰਗਾਈ ਇੰਨੀ।
ਪਹਿਲਾਂ ਸੈਲਰੀ 'ਤੇ ਪਹਿਲਾਂ ਸਾਨੂੰ ਕੰਪਨੀ ਟੈਕਸ ਕੱਟ ਕੇ ਤਨਖਾਹ ਦਿੰਦੀ ਹੈ, ਫਿਰ ਉਸ ਤਨਖਾਹ 'ਚ ਜੋ ਖਰਚਦੇ ਹਾਂ ਹਰ ਚੀਜ਼ 'ਤੇ ਟੈਕਸ ਦਿੰਦੇ ਹਾਂ, ਠੀਕ ਹੈ ਜੀ।
ਜੀ। ਜੀ।
ਗੱਡੀ ਲੈਂਦੇ ਉਹ 'ਤੇ ਦਿੰਦੇ ਹੀ ਆ ਟੈਕਸ।
ਆ ਕਿਸਾਨ ਜਥੇਬੰਦੀਆਂ ਜਾਂ ਧਰਨੇ ਦੇ ਬਿਲਕੁਲ ਫ੍ਰੀ ਕਰ ਦਿੱਤਾ ਪਬਲਿਕ ਵਾਸਤੇ, ਕੀ ਮੈਸੇਜ ਇਹਨਾਂ ਬਾਰੇ, ਕੀ ਤੁਹਾਡਾ ਕੀ ਕਹਿਣਾ?
ਕਿਸਾਨ ਦੇਖੋ, ਇਹ ਇਕੱਲੇ ਕਿਸਾਨਾਂ ਲਈ ਨਹੀਂ ਹੈਗਾ, ਇਹਦਾ ਇਫੈਕਟ ਤਾਂ ਸਾਰਿਆਂ 'ਤੇ ਹੀ ਆਉਂਦਾ, ਬਟ ਕਿਸਾਨ ਹੁਣ ਧੁੱਪੇ ਖੜ੍ਹੇ ਆ ਬਾਕੀ ਸਾਰਿਆਂ ਦੇ ਹੱਕਾਂ ਲਈ ਅਤੇ ਹਾਂ ਆਪਣੇ ਵਾਸਤੇ ਕਰ ਰਹੇ,
ਇਹ ਜਿਹੜੇ ਕਿਸਾਨ ਇਹ ਲੋਕਾਂ ਵਾਸਤੇ ਕਰ ਰਹੇ, ਆਪਣੇ ਵਾਸਤੇ ਨਹੀਂ ਕਰ ਰਹੇ।
ਉਹ ਤਾਂ ਲੋਕਾਂ ਵਾਸਤੇ ਕਹਿ ਰਹੇ ਨੇ ਜੀ, ਉਹ ਆਪ ਕਹਿ ਰਹੇ ਨੇ ਪਬਲਿਕ ਨੂੰ ਬਹੁਤ ਵੱਡਾ ਅਸਰ ਸੀਗਾ।
ਸਾਰਿਆਂ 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 ਲਈ ਕਹਿ ਰਹੇ ਆ ਅਤੇ ਕਾਫੀ ਸਿਸਟਮ ਸਹੀ ਕਰਨੇ ਵਾਲਾ ਹੈਗਾ ਆ ਹੁਣ।
ਕਿਸਾਨਾਂ ਦੇ ਨਾਲ ਸਹਿਮਤ ਹੋ ਤੁਸੀਂ?
ਹਾਂਜੀ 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 ਪੂਰੀ ਤਰ੍ਹਾਂ।
ਠੀਕ ਹੈ ਸਰ,
ਅਸੀਂ ਵੀ ਬੇਸਿਕਲੀ ਕਿਸਾਨ ਫੈਮਿਲੀ ਤੋਂ ਹੀ ਹਾਂ, ਆਪਣੀ ਨੌਕਰੀ ਕਰਦੇ, ਜ਼ਮੀਨ ਥੋੜ੍ਹੀ ਬਹੁਤ ਹੀ ਹੈ।
ਠੀਕ ਹੈ ਸਰ,
ਧੰਨਵਾਦ ਜੀ, ਧੰਨਵਾਦ।
ਪੰਜਾਬ 'ਚੋਂ ਸਾਰੇ ਕਿਸਾਨ ਹੀ ਹੈ।
Okay sir.
Thank.
ਕਿਸਾਨ ਧਰਨੇ ਤੇ ਬੈਠੇ ਆ ਜੀ।
ਮੈਂ ਤਾਂ ਹੁਣੀ ਆ ਕੇ ਜੀ ਫਸਟ ਟਾਈਮ ਦੇਖਿਆ ਵੀ ਨਹੀਂ। ਮੈਂ ਕਹਿੰਦਾ ਅੱਜ ਤੋਂ ਯਾਨੀ ਮਤਲਬ ਯਾਨੀ ਕਿਸਾਨ ਬੈਠੇ ਧਰਨੇ ਤੇ, ਅੱਗੇ ਤਾਂ ਯਾਨੀ ਮਤਲਬ ਯਾਨੀ ਹੋਇਆ ਨਹੀਂ। ਇਹਦਾ ਵੀ ਯਾਨੀ ਹੋਣਾ ਚਾਹੀਦਾ ਹੱਲ ਕੁਛ ਨਾ ਕੁਛ।
ਮੋਦੀ ਸਰਕਾਰ ਵੱਲੋਂ ਜਿਹੜਾ ਟੋਲ ਪਲਾਜ਼ਾ ਦਾ ਰੇਟ ਹੈਗਾ ਯਕਦਮ ਚੱਕ ਦਿੱਤਾ।
ਰੇ- ਰੇਟ ਰੇਟ ਜਿਹੜਾ ਵਧਾਇਆ ਜੀ, ਉਹ ਤਾਂ ਗਲਤ ਹੈ ਜੀ। ਦੇਖੋ ਯਾਨੀ ਉਹ ਘਟਾਉਣਾ ਚਾਹੀਦਾ, ਉਹ ਘਟਾਊਗੇ।
ਮੋਦੀ ਸਰਕਾਰ ਉੱਥੇ ਵੀ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ, ਸ਼ੰਭੂ ਬਾਰਡਰ ਦੇ ਉੱਪਰ ਵੀ, ਤੇ ਇੱਥੇ ਵੀ ਹੁਣ ਧੱਕਾ ਹੀ ਹੋ ਰਿਹਾ, ਕੋਈ ਗੱਲਬਾਤ ਨਹੀਂ ਹੋ ਰਹੀ ਕਿਸੇ ਨਾਲ।
ਨਹੀਂ, ਹੱਲ ਤਾਂ ਹੱਲ ਤਾਂ ਕਰੇਗੀ ਜੀ, ਹੱਲ ਤਾਂ ਕਰਨਾ ਪੈਣਾ ਜੀ। ਦੇਖੋ ਜੀ, ਕਿਸਾਨਾਂ ਨਾਲ ਕਰ ਕਰੇਗੀ ਹੱਲ ਤਾਂ ਯਾਨੀ ਪੂਰਾ ਪੰਜਾਬ ਦੀ ਜੋ ਡਿਮਾਂਡ ਹੈਗੀ ਹੈ, ਉਹਨੂੰ ਯਾਨੀ ਅ, ਬੈਠ ਕੇ ਕਰਨਗੇ ਜੀ।
ਨਹੀਂ, ਉਹਨਾਂ ਉਹਨਾਂ ਵੱਲੋਂ ਪਿਛਲੀ ਵਾਰ ਵੀ ਜਦੋਂ ਕਿਸਾਨ।
ਕਹਿਣਾ ਚਾਹੋਗੇ ਕਿ ਲ- ਵੱਡਾ ਟੋਲ ਪਲਾਜ਼ਾ ਜਿਹੜਾ ਹੈ ਅੱਜ ਬਿਲਕੁਲ
ਇਹ ਬੰਦ ਹੋਣਾ ਚਾਹੀਦਾ ਮਹਾਰਾਜ ਬਿਲਕੁਲ। ਇਹ ਲੋਕਾਂ ਨੂੰ ਤੰਗ ਕਰ ਲਿਆ ਬਹੁਤ ਇਹਨਾਂ ਨੇ। ਪਹਿਲਾਂ ਇੱਕ ਸੌ ਸੱਠ, ਫਿਰ ਦੋ ਸੌ, ਫਿਰ ਢਾਈ ਸੌ, ਚਾਰ ਸੌ ਅੱਸੀ, ਕੋਈ ਲੁੱਟ ਪਾਈ ਪਈ ਇਹਨਾਂ ਨੇ ਤਾਂ। ਨੇਰ ਸਾਈ ਦਾ ਸੜਕਾਂ 'ਤੇ ਪਾਣੀ ਦਾ ਕੋਈ ਇੰਤਜ਼ਾਮ ਨਹੀਂ, ਕੋਈ ਸੜਕ ਦੇ ਉੱਪਰ ਗੱਡੀ ਨਹੀਂ ਫਿਰਦੀ, ਆਪਣਾ ਐਂਬੂਲੈਂਸ ਨਹੀਂ ਫਿਰ ਰਹੀ, ਕੋਈ ਕੋਈ ਡਾਕਟਰ ਦਾ ਇੰਤਜ਼ਾਮ ਨਹੀਂ ਹੈ, ਕਿਸੇ ਦਾ ਕੋਈ ਫੋਨ ਨੰਬਰ ਨਹੀਂ ਲਿਖਿਆ ਕਿਤੇ ਵੀ। ਇਸ ਵਾਸਤੇ ਤਾਂ ਬਿਲਕੁਲ ਬੰਦ ਹੋਣੇ ਚਾਹੀਦੇ ਨੇ ਬਿਲਕੁਲ।
ਕਿਸਾਨਾਂ ਨਾਲ ਸਹਿਮਤ ਹੋ ਜੀ?
ਹਾਂਜੀ,
ਕਿਸਾਨਾਂ ਨਾਲ ਸਹਿਮਤ ਹੋ ਜਾਂ ਕਿਸਾਨ
ਬਿਲਕੁਲ ਸਹਿਮਤ ਹਾਂ ਜੀ ਕਿਸਾਨਾਂ ਨਾਲ, ਬਿਲਕੁਲ। ਇਹ ਮੁੜ ਕੇ ਉੱਥੇ ਆਉਣਾ ਚਾਹੀਦਾ ਇੱਕ ਸੌ ਸੱਠ ਤੇ।
ਇੱਕ ਪਾਸੇ ਭਗਵੰਤ ਮਾਨ ਸਾਹਿਬ ਨੇ ਇੱਕ ਆਪਣੇ ਸੋਸ਼ਲ ਮੀਡੀਆ ਤੇ ਫੋਟੋ ਪਾ ਕੇ ਕਿਹਾ ਸੀ ਕਿ ਇੱਕ ਵੱਡਾ ਜਿਹੜਾ ਟੋਲ ਪਲਾਜ਼ਾ ਹੈ, ਉਹ ਬਿਲਕੁਲ ਲਾਡੋਵਾਲ ਦਾ ਜਿਹੜਾ ਬੰਦ ਕਰਾ ਦਿੱਤਾ ਜਾਊਗਾ। ਕੀ ਕਹਿਣਾ ਚਾਹੋਗੇ?
ਇਹ ਗੱਪ ਆਈ, ਝੂਠ ਹੈ ਜੀ ਬਿਲਕੁਲ। ਕਿਸੇ ਨੇ ਬੰਦ ਨਹੀਂ ਕਰਨਾ, ਇਹ ਤਾਂ ਕਿਸਾਨਾਂ ਨੇ ਬੰਦ ਕਰਾਉਣਾ ਜਦੋਂ ਕਰਾਉਣਾ। ਜਦ ਤੱਕ ਲੋਕ ਨਹੀਂ ਉੱਠਦੇ, ਲੋਕ ਨਹੀਂ ਜਾਗਦੇ, ਇਹ ਕੋਈ ਮਸਲੇ ਹੱਲ ਨਹੀਂ ਹੋਣੇ। ਲੋਕਾਂ ਨੂੰ ਉੱਠਣਾ ਹੀ ਪੈਣਾ ਇਹਨਾਂ ਲੁੱਟ।
ਇਹ ਜਿਹੜਾ ਮੁੱਦਾ ਹੈਗਾ ਕੱਲਾ ਕਿਸਾਨਾਂ ਦਾ ਨਹੀਂ, ਪੂਰੇ ਪਬਲਿਕ ਦਾ।
ਪਬਲਿਕ ਦਾ ਜੀ, ਬਿਲਕੁਲ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਪਬਲਿਕ ਨੂੰ ਮੈਸੇਜ ਦੇਣਾ ਵੀ ਸ਼ਾਂਤੀ ਦੇ ਨਾਲ, ਜਿਸ ਤਰ੍ਹਾਂ ਕਿਸਾਨ ਬੈਠੇ ਨੇ, ਸ਼ਾਂਤੀ ਦੇ ਨਾਲ ਆਪਣੇ ਮਸਲੇ ਹੱਲ ਕਰਾਓ। ਦੰਗਾਬਾਜ਼ੀ ਨਹੀਂ ਕਰਨੀ, ਹੁੱਲੜਬਾਜ਼ੀ ਨਹੀਂ ਕਰਨੀ, ਇਕੱਠੇ ਹੋ ਕੇ ਸ਼ਾਂਤੀ ਦੇ ਨਾਲ ਆਪਾਂ ਜੋ ਕੰਮ ਕਰਾਂਗੇ ਉਹ ਪੂਰੇ ਹੋਣਗੇ।
ਠੀਕ ਹੈ।